ਅਮਰੀਕਨ ਫੈਡਰੇਸ਼ਨ ਜਿਹੜੀ ਹੈਗੀ ਆ ਕਬੱਡੀ ਫੈਡਰੇਸ਼ਨ, ਇਹਦੇ 'ਚ ਕਿਉਂ ਹੋਂਦ 'ਚ ਲਿਆਉਣੀ?
ਜਿਹੜੀ ਪਹਿਲਾਂ ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਸੀਗੀ, ਇਹਦੇ ਨਾਲ ਅਸੀਂ ਸਾਰੇ ਐਸੋਸੀਏਟਿਡ ਸੀਗੇ ਤਕਰੀਬਨ 2007-8 ਤੋਂ, ਉਹਦੇ ਥੱਲੇ ਹੀ ਕੰਮ ਕਰਦੇ ਸੀਗੇ। ਤੇ 2012 ਦੇ ਵਿੱਚ ਅਸੀਂ ਆਪਣੀ ਫਤਿਹ ਸਪੋਰਟਸ ਕਲੱਬ ਦੀ ਜਿਹੜੀ ਓਪਨ ਟੀਮ ਬਣਾਈ ਆ ਤੇ ਹੁਣ ਤੱਕ ਇਹਨਾਂ ਨਾਲ ਹੀ ਖੇਡਦੇ ਆ ਰਹੇ ਸੀਗੇ। ਉਹਦੇ ਵਿੱਚ ਕੁਝ ਕੁ ਮਸਲੇ ਸੀਗੇ ਜਿਹੜੇ ਰਿਜ਼ੋਲਵ ਨਹੀਂ ਹੋ ਰਹੇ ਸੀਗੇ। ਜੇ ਉਹ ਕੋਈ ਬੈਠ ਕੇ ਸਿਆਣੇ ਬੰਦੇ ਰਿਜ਼ੋਲਵ ਕਰਦੇ ਤੇ ਕੋਈ ਐਡੀ ਗੱਲ ਵੱਡੀ ਨਹੀਂ ਸੀਗੀ, ਬਟ ਉਹ ਮਸਲੇ ਵੱਧਦੇ ਗਏ। ਉਹਦੇ ਵਿੱਚ ਅਨਫੇਅਰ ਜਿਹੀਆਂ ਗੱਲਾਂ ਸੀਗੀਆਂ ਜਿਹੜੀਆਂ ਸਾਨੂੰ ਲੱਗੀਆਂ। ਮਲਟੀਪਲ ਟਾਈਮਸ ਉਹ ਇਸ਼ੂ ਅਸੀਂ ਰਿਜ਼ੋਲਵ ਕਰਨ ਦੀ ਕੋਸ਼ਿਸ਼ ਵੀ ਕੀਤੀ, ਬਟ ਉਹ ਹੋਏ ਨਹੀਂ। ਫਿਰ ਇੱਕ ਟਾਈਮ ਦੇ ਉੱਤੇ ਸਾਨੂੰ ਇਹ ਆ ਕੇ ਲੱਗਿਆ ਕਿ ਜੇ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਜਿਹੜਾ ਆਪਣਾ ਸਿਸਟਮ ਐਸਟੈਬਲਿਸ਼ ਕਰਨ ਦੀ ਲੋੜ ਆ। ਸੋ ਉਸ ਕਰਕੇ ਤੁਹਾਨੂੰ ਸ਼ਾਇਦ ਪਤਾ ਹੋਵੇ, ਇੱਕ ਟੂਰਨਾਮੈਂਟ ਸੈਕਰਾਮੈਂਟੋ ਖਰਾਬ ਹੋਇਆ ਸੀਗਾ 2023 ਦੇ ਵਿੱਚ। ਉਹ ਤੋਂ ਬਾਅਦ ਫਿਰ 24 ਦੇ ਵਿੱਚ ਉਸੇ ਚੋਂ ਨਿਕਲ ਕੇ ਇੱਕ ਨੇ ਸੈਪਰੇਟ ਬਣਾ ਲਈ ਤੇ ਫਿਰ ਸਾਨੂੰ ਜਦੋਂ ਮਤਲਬ ਉਹਦਾ ਕੋਈ ਪੁੱਛਿਆ ਨਹੀਂ ਗਿਆ, ਕੋਈ ਦੱਸਿਆ ਨਹੀਂ ਗਿਆ, ਮੀਟਿੰਗ ਨਹੀਂ ਹੋਈ ਤਕਰੀਬਨ 1.5-2 ਸਾਲ, ਤੇ ਸਾਨੂੰ ਐ ਲੱਗਾ ਕਿ ਅਸੀਂ ਬਹੁਤ ਕੰਮ ਕੀਤਾ, ਸਾਨੂੰ ਅੱਖੋਂ ਪਰੋਖੇ ਕੀਤਾ ਗਿਆ। ਸੋ ਉਹਦਾ ਕਰਕੇ ਫਿਰ ਅਸੀਂ ਆਪਣਾ ਹੀ ਬਣਾ ਲਿਆ ਸਿਸਟਮ ਵੀ।
ਇਕੱਠੇ ਜੇ ਨਹੀਂ ਵੀ ਕਰਾ ਸਕਦੇ ਕੱਪ ਕਰਾਉਣਾ, ਕੋਈ ਮਤਭੇਦ ਹੈਗੇ ਨੇ ਵੀ ਡੇਟਾਂ ਕਲੈਸ਼ ਨਾ ਕਰਨਾ, ਇਹੋ ਜਿਹਾ ਕੁਝ ਹੈ, ਹੋ ਸਕਦੀ ਹੈ ਉਸ
ਜੀ ਜੀ ਸਾਡੀ ਜਿਹੜਾ ਹੁਣ ਮੋਡੈਸਟੋ ਕੱਪ ਹੋਣਾ ਜੀ, ਸਾਡੇ ਸਤਿਕਾਰਯੋਗ ਨੇ ਸੰਘੇੜਾ ਸਾਹਿਬ, ਅਸੀਂ ਬੜਾ ਮਾਣ ਸਤਿਕਾਰ ਕਰਦੇ ਹਾਂ ਉਹਨਾਂ ਦਾ, ਸ਼ਿੰਦਾ ਅੰਕਲ ਹੁਣੀ, ਆਪਣੇ ਜੌਨ ਸਿੰਘ ਗਿੱਲ ਹੁਣੀ, ਜਿਹੜੇ ਕਬੱਡੀ ਦੇ ਪੁਰਾਣੇ ਆ, ਇਹਨਾਂ ਦੀ ਬਹੁਤ ਵੱਡੀ ਦੇਣ ਆ। ਅਸੀਂ ਤੇ ਕੱਲ ਆਏ ਆ, ਇਹਨਾਂ ਨੇ ਬਹੁਤ ਸਾਲਾਬੰਦੀ ਪੈਸੇ ਲਾ ਕੇ ਕਬੱਡੀ ਨੂੰ ਅੱਗੇ ਲੈ ਕੇ ਆਏ ਆ। ਇਹਨਾਂ ਦਾ ਹਮੇਸ਼ਾ ਸਤਿਕਾਰ ਜਿਹੜਾ ਵਾ ਬਣਦਾ, ਉਹ ਕਰਦੇ ਰਵਾਂਗੇ ਅਸੀਂ। ਸਾਨੂੰ ਜਿੱਥੇ ਵੀ ਕਿਤੇ ਸੱਦਣਗੇ, ਅਸੀਂ ਹਮੇਸ਼ਾ ਉੱਥੇ ਜਾਵਾਂਗੇ। ਕਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਨਾਲ ਸਾਡੀਆਂ ਡੇਟਾਂ ਨਾ ਕਲੈਸ਼ ਹੋਣ। ਸਾਡੇ ਵੱਡੇ ਆ, ਕੱਲ ਨੂੰ ਸਾਨੂੰ ਕਹਿਣਗੇ ਕਿ ਆਓ ਸਾਡੇ ਨਾਲ ਬਹਿ ਕੇ ਗੱਲ ਕਰੋ, will always be there.